ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਮਹਿੰਗਾ ਵਿਆਹ। ਅੱਜ ਅੰਬਾਨੀ ਪਰਿਵਾਰ ਆਪਣੇ ਬੇਟੇ ਦੇ ਵਿਆਹ ਤੇ ਕੀਤੇ ਖਰਚ ਕਰਕੇ ਚਰਚਾ ਵਿੱਚ ਹੈ। ਕਿਹਾ ਜਾਂਦਾ ਹੈ ਕਿ ਗਰੀਬ ਦਾ ਨਿੰਦਣਾ ਕੀ ਤੇ ਅਮੀਰ ਦਾ ਸਲਾਹੁਣਾ ਕੀ। ਅੱਜ ਦੇ ਜ਼ਮਾਨੇ ਵਿੱਚ ਇਹ ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਪਰ ਸਿੱਖ ਇਤਿਹਾਸ ਸਮੇਂ ਇੱਕ ਵਿਆਹ ਹੋਇਆ ਸੀ ਜਿਸ ਦਾ ਅੱਜ ਤੱਕ ਦੁਨੀਆ ਉੱਤੇ ਕੋਈ ਤੋੜ ਨਹੀਂ। ਕਹਿ ਲਵੋ ਦੁਨੀਆ ਦਾ ਸਭ ਤੋਂ ਵੱਡਾ ਤੇ ਮਹਿੰਗਾ ਵਿਆਹ ਸੀ। ਬਹੁਤੇ ਲੋਕ ਸ਼ਾਇਦ ਭੁੱਲ ਭੁੱਲ ਚੁੱਕੇ ਹੋਣਗੇ ਕਿ ਅੱਜ ਤੱਕ ਦਾ ਸਭ ਤੋਂ ਮਹਿੰਗਾ ਵਿਆਹ ਵੀ ਸਿੱਖਾਂ ਨੇ ਕੀਤਾ ਹੈ। ਇਹ ਵਿਆਹ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦੇ ਨਾਂ ਅਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਸੁਪੁੱਤਰੀ ਬੀਬੀ ਨਾਨਕੀ ਦੇ ਸੱਤ ਮਾਰਚ ਅਠਾਰਾਂ ਸੌ ਸੈਂਤੀ ਨੂੰ ਹੋਇਆ ਸੀ। ਕੰਵਰ ਨੌ ਨਿਹਾਲ ਲਈ ਬਣਿਆ ਹੀਰਿਆਂ ਜੜਿਆ ਬੇਸ਼ਕੀਮਤੀ ਸਿਹਰਾ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਵੇਖਿਆ ਤਾਂ ਉਸ ਦੀ ਖੂਬਸੂਰਤੀ ਤੇ ਕੀਮਤ ਤੋਂ ਪ੍ਰਭਾਵਿਤ ਹੁੰਦੇ ਹੋਏ ਉਹਨਾਂ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਭੇਟ ਕਰ ਦਿੱਤਾ ਸੀ। ਇਸ ਵਿਆਹ ਵਿੱਚ ਬਰਾਤ ਦੀ ਗਿਣਤੀ ਪੰਜ ਲੱਖ ਦੇ ਕਰੀਬ ਸੀ, ਜਿਸ ਵਿੱਚ ਸੱਠ ਮੁਲਕਾਂ ਦੇ ਹੁਕਮਰਾਨਾਂ ਨੇ ਸ਼ਿਰਕਤ ਕੀਤੀ। ਇਤਿਹਾਸ ਗਵਾਹ ਹੈ ਕਿ ਮਹਾਰਾਜੇ ਨੇ ਇਸ ਵਿਆਹ ਤੇ ਮੋਹਰਾਂ ਦਾ ਮੀਂਹ ਵਰਸਾ ਦਿੱਤਾ ਸੀ। ਇਸ ਵਿਆਹ ਵਿੱਚ ਸ਼ਾਮ ਸਿੰਘ ਅਟਾਰੀ ਵਾਲੇ ਨੇ ਸਤਾਰਾਂ ਲੱਖ ਦੇ ਨੇੜ ਤੇੜ ਖਰਚਾ ਕੀਤਾ ਸੀ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਪੌਣੇ ਦੋ ਕਰੋੜ ਦੇ ਲਗਭਗ। ਜੇ ਉਸ ਸਮੇਂ ਦੀਆਂ ਮੋਹਰਾਂ ਦੇ ਮੁੱਲ ਨੂੰ ਅੱਜ ਦੇ ਮੁੱਲ ਨਾਲ ਮਿਲਾਇਆ ਮੇਲ ਕਰਾਇਆ ਜਾਵੇ ਤਾਂ ਸ਼ਾਇਦ ਗਿਣਤੀ ਹੀ ਖਤਮ ਹੋ ਜਾਵੇਗੀ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ ਆਪਣੇ ਸਾਰੇ ਪਿੰਡ ਕਾਉਂਕੇ ਕਲਾਂ ਨੂੰ ਇਸ ਵਿਆਹ ਸਮੇਂ ਆਪਣੇ ਬਰਾਬਰ ਖਿਲਾਰਿਆ ਸੀ। ਧੰਨਵਾਦ।